ਬੰਦੇ ਆਂਹਦੇ ਹੁੰਦੇ ਸੀ ਅਸੀਂ ਮੰਡੀਆਂ ਦੇ ਵਿੱਚ ਅਸੀਂ ਦਾਣਾ ਦਾਣਾ ਚੱਕਾਂਗੇ, ਤੇ ਅੱਜ ਉਹ ਕੀ ਕਰ ਰਹੇ ਨੇ? ਦਾਣਾ ਦਾਣਾ ਚੱਕਣ ਦੀ ਬਜਾਏ ਅੱਜ ਉਹ ਘਰਾਂ ਚੋਂ ਕਿਸਾਨਾਂ ਨੂੰ ਚੱਕ ਰਹੇ ਨੇ। ਵੇਖੋ ਆਹ ਹਾਲਾਤ ਹੈ, ਸਾਡੀਆਂ ਮਾਵਾਂ ਭੈਣਾਂ ਤੱਕ ਨਹੀਂ ਬਖਸ਼ਿਆ ਇਹ ਲੋਕਾਂ ਨੇ ਯਾਰ।
ਕੀ ਕੀ ਲੱਗਦਾ
ਇਹਨੂੰ ਤੁਸੀਂ ਕਿਸਾਨ ਕਿਵੇਂ ਕਹਿ ਸਕਦੇ? ਅਮਨ ਅਰੋੜੇ ਦਾ ਤੁਸੀਂ ਬਿਆਨ ਵੇਖ ਲਓ, ਆਂਹਦਾ ਇਹ ਬਾਂਹ ਮਰੋੜ ਕੇ ਕਰਾਉਣਾ ਚਾਹੁੰਦੇ ਆ, ਇਹ ਪੈਦਲ ਸਰਕਾਰ ਚਲਾਉਣਾ ਚਾਹੁੰਦੇ ਆ, ਤੇ ਭਾਈ ਬਾਂਹ ਮਰੋੜੇ ਬਿਨਾਂ ਕੋਈ ਕਰਦਾ ਹੀ ਨਹੀਂ। ਤਾਂ ਆਈਆਂ ਨੇ ਬਥੇਰੀਆਂ ਗਈਆਂ ਨੇ, ਪਝੱਤਰ ਸਾਲਾਂ ਦੇ ਇਤਿਹਾਸ ਦੇ ਵਿੱਚ ਇਹ ਪਹਿਲੀ ਵਾਰ ਹੋਊਗਾ ਵੀ ਕੋਈ ਮੁੱਖ ਮੰਤਰੀ ਮੀਟਿੰਗ ਛੱਡ ਕੇ ਭੱਜਿਆ। ਕਿ ਐਂ ਬਿਆਨ ਛੱਡ ਦੇਣਾ ਵੀ ਮੈਂ ਪ੍ਰਿੰਸੀਪਲਾਂ ਦੀ ਲਾ ਦੂੰ ਡਿਊਟੀ, ਮੈਂ ਹੈਡ ਮਾਸਟਰਾਂ ਦੀ ਡਿਊਟੀ ਲਾ ਦੂੰ, ਵੀ ਉਹ ਰਜਿਸਟਰੀਆਂ ਕਰਿਆ ਕਰਨਗੇ, ਤੇ ਫਿਰ ਸਕੂਲਾਂ 'ਚ ਕੌਣ ਰਿਹਾ ਕਰੂਗਾ? ਪੰਜਾਬ ਸਰਕਾਰ ਨੇ ਛੇ ਫਸਲਾਂ ਤੇ ਐਮਐਸਪੀ ਦਾ ਮਸਲਾ ਸੀ, ਮੂੰਗੀ ਦਾ, ਆਲੂਆਂ ਦਾ, ਗੋਭੀ ਦਾ ਮਸਲਾ ਸੀਗਾ, ਇਹ ਸਾਰੀਆਂ ਪੰਜਾਬ ਸਰਕਾਰ ਨਾਲ ਮਸਲਾ ਸੀਗਾ। ਤੇ ਪੰਜਾਬ ਸਰਕਾਰ ਨਾਲ ਕਿਉਂ ਨਹੀਂ? ਸੈਂਟਰ ਨਾਲ ਸਾਡੀਆਂ ਮੰਗਾਂ ਹੈਗੀਆਂ ਨੇ, ਸੈਂਟਰ ਨਾਲ ਅਸੀਂ ਲੜ ਰਹੇ ਹਾਂ। ਜਿਹੜੀਆਂ ਪੰਜਾਬ ਦੀ ਸਰਕਾਰ ਦੇ ਨਾਲ ਮੰਗਾਂ ਸੀ ਉਹਨਾਂ ਨਾਲ ਸਾਡਾ ਮਸਲਾ ਸੀ। BHAGWANT MAAN ਸਾਹਿਬ ਗੁੰਮਰਾਹ ਕਰ ਰਿਹਾ, ਅੱਜ ਇਹ ਕਹਿ ਰਿਹਾ ਇਹ ਫੈਕਟਰੀਆਂ ਕੰਪਨੀਆਂ ਆਉਣੀ ਨਹੀਂ ਦਿੰਦੇ, ਇਹ ਨੁਕਸਾਨ ਕਰ ਰਹੇ ਨੇ। ਅੱਜ ਭਾਈ ਅਸੀਂ ਨੁਕਸਾਨ ਕਰ ਰਹੇ ਹਾਂ, ਤੇ ਜਦੋਂ ਸੱਤਾ ਦੇ ਵਿੱਚੋਂ ਤੂੰ ਬਾਹਰ ਸੀ ਉਦੋਂ ਅਸੀਂ ਫਾਇਦਾ ਕਰ ਰਹੇ ਸੀ।
ਪਹਿਲਾਂ ਬਿੱਟੂ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਜੀ।
ਜੀ ਬਿੱਟੂ ਜੀ, ਕੀ ਕਿਵੇਂ ਦੇਖਦੇ ਹੋ, ਇੱਕ- ਇੱਕ ਪਾਸੇ CM ਸਾਹਿਬ ਕਹਿੰਦੇ ਹੁੰਦੇ ਸੀ ਮੈਂ ਕਿਸਾਨਾਂ ਦਾ ਪੁੱਤ ਹਾਂ, ਮੈਂ ਕਿਸਾਨਾਂ ਦੇ ਦਰਦ ਨੂੰ ਸਮਝਦਾ।
ਤੁਸੀਂ ਸਭ ਤੋਂ ਪਹਿਲਾਂ ਤਾਂ ਇੱਕ ਗੱਲ ਦੱਸਦੇ ਹਾਂ ਵੀ ਜਿਹੜੀ ਕਾਲ ਚੰਡੀਗੜ੍ਹ ਦੀ ਹੈ, ਇਹ ਚੀਜ਼ ਕੱਲ੍ਹ ਮੁਲਤਵੀ ਕੀਤਾ ਗਿਆ, ਵੀ ਰੱਦ ਨਹੀਂ ਕੋਈ ਵੀ, ਉਹ ਸੰਯੁਕਤ KISAN MORCHA ਮੀਟਿੰਗ ਕਰ ਰਹੂਗਾ। ਮੀਟਿੰਗ ਤੋਂ ਬਾਅਦ ਉਹਦਾ ਕੀ ਰੁੱਖ ਆਉਂਦਾ ਹੈ, ਕਿਵੇਂ ਘੋਲ ਨੂੰ ਲੜਨਾ ਹੈ, ਜਾਂ ਘੋਲ ਦੇ ਵਿੱਚ ਤਬਦੀਲੀ ਲਿਆਉਣੀ ਹੈ, ਜਾਂ ਘੋਲ ਨੂੰ ਬਦਲਣਾ ਹੈ, ਜਾਂ ਉੱਥੇ ਹੀ ਬਰਕਰਾਰ ਰੱਖਣਾ ਹੈ, ਜਾਂ ਕਿੱਥੇ ਕੀ ਕਰਨਾ ਹੈ, ਉਹ ਸੰਯੁਕਤ KISAN ਮੋਰਚੇ ਨੇ ਸਾਨੂੰ ਦੱਸਣਾ ਹੈ। ਸਾਡੀ ਜਿਉਂ ਦੀ ਤਿਉਂ ਤਿਆਰੀ ਹੈ, ਸੰਯੁਕਤ KISAN ਮੋਰਚੇ ਦੀ ਅਸੀਂ ਵੇਟ ਕਰ ਰਹੇ ਹਾਂ। ਅਗਲੀ ਗੱਲ ਜਿਹੜੀ ਤੁਸੀਂ ਕਿਹਾ ਵੀ ਉਹ ਕਿਸਾਨਾਂ ਦਾ ਮੁੰਡਾ ਨਹੀਂ ਕਹਿ ਸਕਦੇ ਹੁਣ ਉਹਨੂੰ ਤੁਸੀਂ, ਅੱਜ ਤੋਂ ਬਾਅਦ ਇਹ ਗੱਲਾਂ ਮੈਂ ਕਹੂੰਗਾ ਵੀ ਬੰਦ ਹੋਣੀਆਂ ਚਾਹੀਦੀਆਂ। ਸਾਡੇ ਲੋਕਾਂ ਨੂੰ ਤੁਹਾਡੇ ਮਾਧਿਅਮ ਰਾਹੀਂ ਮੈਂ ਅਪੀਲ ਰੱਖਣਾ ਚਾਹੁੰਦਾ ਵੀ ਜਿਹੜੇ ਬੰਦੇ ਆਂਹਦੇ ਹੁੰਦੇ ਸੀ ਅਸੀਂ ਮੰਡੀਆਂ ਦੇ ਵਿੱਚ ਅਸੀਂ ਦਾਣਾ ਦਾਣਾ ਚੱਕਾਂਗੇ, ਤੇ ਅੱਜ ਉਹ ਕੀ ਕਰ ਰਹੇ ਨੇ? ਦਾਣਾ ਦਾਣਾ ਚੱਕਣ ਦੀ ਬਜਾਏ ਅੱਜ ਉਹ ਘਰਾਂ ਚੋਂ ਕਿਸਾਨਾਂ ਨੂੰ ਚੱਕ ਰਹੇ ਨੇ। ਮੰਡੀਆਂ ਚੋਂ ਜਿਹੜਾ ਦਾਣਾ ਦਾਣਾ ਚੱਕਣਾ ਸੀ ਉਹਦੀ ਬਜਾਏ ਅੱਜ ਘਰਾਂ ਦੇ ਵਿੱਚੋਂ ਦੋ ਦੋ ਵਜੇ ਕਿਸਾਨਾਂ ਨੂੰ ਤਾਂ ਚੱਕਣਾ ਹੀ ਚੱਕਣਾ, ਸਾਡੀਆਂ ਮਾਵਾਂ ਭੈਣਾਂ ਨੂੰ ਵੀ ਚੱਕ ਰਹੇ ਆ। ਸਾਡੇ ਮੋਟੂ ਸਿੰਘ ਕੋਟੜਾ ਜੀ ਨੇ ਤੇ ਸਾਡੀ ਆਂਟੀ ਪਰਮਜੀਤ ਕੌਰ ਹੈ, ਉਹ ਜ਼ਿਲ੍ਹਾ ਬਠਿੰਡੇ ਦੀ ਆਗੂ ਰਹੀ ਹੈਗੀ, ਤੇ ਪਿਛਲੇ ਡੇਢ ਦੋ ਸਾਲ ਤੋਂ ਉਹ ਆਪਣੇ ਕੰਮਕਾਰ ਦੇ ਕਾਰਨ ਘਰ ਦੇ ਵਿੱਚ ਨੇ, ਜਥੇਬੰਦੀ ਦੇ ਪ੍ਰੋਗਰਾਮ ਤੇ ਨਹੀਂ ਆ ਰਹੇ ਉਹ, ਕਿਉਂਕਿ ਕੰਮਕਾਰ ਰੁਝੇਵਿਆਂ ਦੇ ਵਿੱਚ, ਤੇ ਉਹ ਡੇਢ ਸਾਲ ਤੋਂ ਪ੍ਰੋਗਰਾਮਾਂ ਤੋਂ ਦੂਰ ਹੈ, ਤੇ ਸਾਡੀ ਆਂਟੀ ਨੂੰ ਘਰਾਂ ਦੇ ਵਿੱਚੋਂ ਚੱਕ ਕੇ ਪੁਲਿਸ ਲੈ ਜਾਂਦੀ ਹੈ। ਤੁਸੀਂ ਵੇਖੋ ਆਹ ਹਾਲਾਤ ਹੈ, ਸਾਡੀਆਂ ਮਾਵਾਂ ਭੈਣਾਂ ਤੱਕ ਨਹੀਂ ਬਖਸ਼ਿਆ ਇਹ ਲੋਕਾਂ ਨੇ ਯਾਰ।
ਕੀ ਕੀ ਲੱਗਦਾ ਕੀ ਲੱਗਦਾ ਅਜਿਹਾ ਕੀ ਖਤਰਾ ਹੈ ਕਿਸਾਨਾਂ ਤੋਂ ਮਾਨ ਸਾਹਿਬ?
ਇਹਨੂੰ ਤੁਸੀਂ ਕਿਸਾਨ ਕਿਵੇਂ ਕਹਿ ਸਕਦੇ ਹੋ?
ਖਤਰਾ ਕੀ ਹੈ? ਖਤਰਾ ਲਹਿਰ ਇਹ ਇਹ ਲਹਿਰਾਂ ਤੋਂ ਹੈ। ਇਹ ਜਿਹੜੀ ਕੁਰਸੀ ਹੈ, ਖਤਰਾ ਇਹ ਹੈ ਵੀ ਜਿਹੜਾ ਕਾਰਪੋਰੇਟਾਂ ਪੱਖੀ ਹੈ, ਖਤਰਾ ਕਾਰਪੋਰੇਟਾਂ ਨੂੰ ਹੈ। ਮਾਨ ਸਾਹਿਬ ਦਾ ਮੂੰਹ ਕਾਰਪੋਰੇਟਾਂ ਨੂੰ ਹੋਇਆ, ਤਾਂ ਹੀ ਤਾਂ ਆਖੀ ਜਾਂਦਾ ਤੇ ਕੰਪਨੀਆਂ ਲਿਆਉਣ ਨਹੀਂ ਦਿੰਦੇ ਇੱਥੇ, ਮਤਲਬ ਕਿ ਆਵਾਜਾਈ ਠੱਪ ਕਰਤੀ, ਸੜਕਾਂ ਤੇ ਪਾਈਪ ਰੋਕੂ ਧਰਨਾ, ਸੜਕ ਰੋਕੂ ਧਰਨਾ। ਆਈਲੈਟਸ ਆਈਲੈਟਸ ਸੈਂਟਰਾਂ 'ਚ ਤਾਂ ਕਿੱਡੀ ਵੱਡੀ ਵੱਡੀ ਲੁੱਟ ਹੋਈ ਹੈ ਭਗਵੰਤ ਮਾਨ ਸਿਆਂ। ਤੁਸੀਂ ਪਿਛਲੇ ਦਿਨੀ ਅੰਮ੍ਰਿਤਸਰ ਦੇ ਵਿੱਚ ਮਗਰਮੱਛ ਦੇ ਹੰਝੂ ਵਹਾਉਂਦੇ ਸੀ, ਕੀ ਹਾਲਾਤ ਹੋਏ? ਆਪ ਹੀ ਤੁਸੀਂ ਉਦੋਂ ਕਿਹਾ ਸੀ ਵੀ ਅਸੀਂ ਕਾਰਵਾਈ ਕਰਾਂਗੇ, ਅਸੀਂ ਸਾਰਿਆਂ ਨੂੰ ਲੋਟੂ ਨਹੀਂ ਆਂਹਦੇ, ਜਿੱਥੇ ਘਪਲੇ ਹੋਏ ਐ, ਜਿੱਥੇ ਠੱਗੀਆਂ ਵੱਜੀਆਂ, ਜਿੱਥੇ ਅਸੀਂ ਧਰਨੇ ਲਾ ਲਾ ਪੈਸੇ ਮੜਵਾਏ ਐ। ਤੇ ਕੀ ਕਿਸੇ ਮਜ਼ਦੂਰ ਦੀ, ਕਿਸੇ ਛੋਟੇ ਕਿਸਾਨ ਦੀ, ਕਿਸੇ ਪੀੜਤ ਪਰਿਵਾਰ ਦੀ ਭਗਵੰਤ ਮਾਨ ਸਿਆਂ ਬਾਂਹ ਫੜ ਲੈਣੀ, ਉਹਨੂੰ ਇਨਸਾਫ ਦਿਵਾਉਣਾ ਕੀ ਮਾੜੀ ਗੱਲ ਹੈ? ਤੁਸੀਂ ਤਾਂ ਇਨਸਾਫ ਦੇ ਨਹੀਂ ਸਕਦੇ, ਤੇ ਫਿਰ ਜਿਹਨਾਂ ਤੋਂ ਉਹਨਾਂ ਨੂੰ ਆਸਾਂ ਹੈ, ਉਹਨਾਂ ਨੇ ਤਾਂ ਭਾਈ ਫਿਰ ਇਨਸਾਫ ਦਿਵਾਉਣਾ ਹੀ ਹੈ। ਇਹ ਤਰੀਕੇ ਨਾਲ ਬਿਆਨ ਦਿਵਾਉਣੇ, ਤੁਸੀਂ ਅਜੇ ਵੀ ਕਹੋਗੇ ਵੀ ਕਿਸਾਨਾਂ ਦਾ ਮੁੰਡਾ ਹੈ ਤੇ ਮੀਟਿੰਗ ਦੇ ਵਿੱਚੋਂ ਭੱਜ ਜਾਣਾ। ਬਥੇਰੀਆਂ ਸਰਕਾਰਾਂ ਆਈਆਂ ਨੇ, ਬਥੇਰੀਆਂ ਗਈਆਂ ਨੇ, ਪਝੱਤਰ ਸਾਲਾਂ ਦੇ ਇਤਿਹਾਸ ਦੇ ਵਿੱਚ ਇਹ ਪਹਿਲੀ ਵਾਰ ਹੋਊਗਾ ਵੀ ਕੋਈ ਮੁੱਖ ਮੰਤਰੀ ਮੀਟਿੰਗ ਛੱਡ ਕੇ ਭੱਜਿਆ। ਜਿਗਰਾ ਰੱਖਣਾ ਚਾਹੀਦਾ, ਸਹਿਣ ਸ਼ਕਤੀ ਰੱਖਣਾ ਚਾਹੀਦਾ, ਵੱਡਾ ਹਾਜ਼ਮਾ ਰੱਖਣਾ ਚਾਹੀਦਾ। ਮੁੱਖ ਮੰਤਰੀ ਆ ਤੂੰ, ਪੰਜਾਬ ਦਾ ਰਾਜਾ ਹੈ, ਤੈਨੂੰ ਵੱਡੀ ਕੁਰਸੀ ਤੇ ਪਾਇਆ, ਮਾਜਨਾ ਹੋਣਾ ਚਾਹੀਦਾ ਤੇਰੇ 'ਚ, ਗੱਲ ਸੁਣਨ ਦੀ ਸ਼ਕਤੀ ਹੋਣੀ ਚਾਹੀਦੀ ਹੈ, ਸਹਿਣਸ਼ੀਲਤਾ ਹੋਣੀ ਚਾਹੀਦੀ ਹੈ। ਉਹ ਤਾਂ ਬਿਲਕੁਲ ਹੀ ਨਹੀਂ। ਤੇ ਤੁਸੀਂ ਲੋਕਾਂ ਦਾ ਕੀ ਕਰੋਗੇ ਜਦੋਂ ਤੁਹਾਡੇ 'ਚ ਸਹਿਣਸ਼ੀਲਤਾ ਹੀ ਹੈ ਨਹੀਂ? ਤੁਸੀਂ ਆਗੂਆਂ ਨੂੰ ਕਹਿ ਰਹੇ ਹੋ ਇਹਨਾਂ ਨਾਲੋਂ ਵੱਧ ਤਾਂ ਮੈਂ ਖੇਤੀ ਕਰਦਾ। ਸਤਾਰਾਂ ਸਾਲ ਦੀ ਉਮਰ ਦੇ ਵਿੱਚ ਤੁਸੀਂ ਸਟੇਜਾਂ ਸਾਂਝੀਆਂ ਕਰਨ ਲੱਗ ਗਏ ਹੋ। ਆਪ ਹੀ ਆਖਦੇ ਆ ਵੀ ਮੈਂ ਤਾਂ ਸਤਾਰਾਂ ਸਾਲ ਦੀ ਉਮਰ ਦੇ ਵਿੱਚ ਮੈਂ ਸਟਾਰ ਬਣ ਗਿਆ ਸੀ, ਭਗਵੰਤ ਮਾਨ ਤੋਂ ਭਗਵੰਤ ਮਾਨ ਬਣ ਗਿਆ ਸੀ, ਤੇ ਫਿਰ ਤੁਸੀਂ ਖੇਤੀ ਕਿਹੜੇ ਵੇਲੇ ਕਰ ਲਈ? ਇਹ ਤਾਂ ਉਹ ਬਜ਼ੁਰਗ ਨੇ ਜਿਨ੍ਹਾਂ ਨੇ ਜਿੰਨੀ ਭਗਵੰਤ ਮਾਨ ਦੀ ਉਮਰ ਹੈ ਉਨੀ ਤਾਂ ਉਹਨਾਂ ਨੂੰ ਕਿਸਾਨੀ ਘੋਲ ਲੜਦਿਆਂ ਨੂੰ ਹੋ ਗਈ, ਤੇ ਇਹ ਤਾਂ ਉਹ ਲੋਕ ਨੇ ਜਿਨ੍ਹਾਂ ਨੇ ਆਪਦੇ ਹੱਥਾਂ ਦੇ ਨਾਲ ਬੀ ਉਗਾਏ ਨੇ।
ਮਾਨ ਸਾਹਿਬ ਦਾ ਇੱਕ ਬਿਆਨ ਵੀ ਆਉਂਦਾ ਮੀਟਿੰਗ ਤੋਂ ਬਾਹਰ ਆਉਂਦੇ ਵਕਤ, ਕਹਿੰਦੇ ਕਿ ਪੈਰਲਲ ਸਰਕਾਰ ਬਣਾਉਣਾ ਚਾਹੁੰਦੇ ਆ ਕਿਸਾਨ।
ਬਿਲਕੁਲ ਉਹਦਾ ਵੀ ਆਉਂਦਾ, ਤੇ ਕੱਲ ਅਮਨ ਅਰੋੜੇ ਦਾ ਤੁਸੀਂ ਬਿਆਨ ਵੇਖ ਲਓ, ਆਂਹਦਾ ਇਹ ਬਾਂਹ ਮਰੋੜ ਕੇ ਕਰਾਉਣਾ ਚਾਹੁੰਦੇ ਆ, ਇਹ ਪੈਦਲ ਸਰਕਾਰ ਚਲਾਉਣਾ ਚਾਹੁੰਦੇ ਆ। ਤੇ ਭਾਈ ਬਾਂਹ ਮਰੋੜੇ ਬਿਨਾਂ ਕੋਈ ਕਰਦਾ ਹੀ ਨਹੀਂ। ਮੋਦੀ ਵੀ ਆਹੀ ਬੋਲੀ ਬੋਲਦਾ ਸੀ ਜਿਹੜੀ ਇਹ ਬੋਲ ਰਹੇ ਨੇ। ਉਦੋਂ ਤਾਂ ਇਹ ਧਰਨੇ ਲਾਉ ਧਰਨਿਆਂ ਦੇ ਵਿੱਚੋਂ ਹੀ ਆਏ ਆ ਇਹ ਲੋਕ ਵੀ, ਇਹ ਵੀ ਸੜਕਾਂ ਤੇ ਹੀ ਬਹਿੰਦੇ ਸੀ, ਇਹ ਵੀ ਸੰਘਰਸ਼ ਕਰਕੇ ਆਏ ਆ। ਜਿਵੇਂ ਇਹ ਘਰਾਂ ਚੋਂ ਚੱਕਣਾ ਚੱਕਦੇ ਆ ਕਿਸਾਨਾਂ ਨੂੰ, ਆਗੂਆਂ ਨੂੰ, ਤੇ ਜੇ ਅੰਨਾ ਹਜ਼ਾਰੇ ਦੇ ਅੰਦੋਲਨ ਦੇ ਵਿੱਚੋਂ ਇਹ ਪਾਰਟੀ ਪੈਦਾ ਹੋਈ ਹੈ, ਤੇ ਜੇ ਉੱਥੇ ਸਰਕਾਰ ਅੰਨਾ ਹਜ਼ਾਰੇ ਨੂੰ ਚੱਕ ਲੈਂਦੀ ਉੱਥੇ, ਫੇਰ ਇਹਨਾਂ ਦਾ ਅੰਦੋਲਨ ਕਾਮਯਾਬ ਨਾ ਹੋਣ ਦਿੰਦੀ, ਕੀ ਇਹ ਪਾਰਟੀ ਪੈਦਾ ਹੋ ਜਾਂਦੀ? ਇਹ ਇਸ ਤਰ੍ਹਾਂ ਨਹੀਂ ਹੁੰਦਾ ਹੁੰਦਾ। ਇਹ ਲੋਕ ਵੱਡੇ ਹੁੰਦੇ ਨੇ ਤੇ ਇਹ ਸੰਘਰਸ਼ਾਂ ਦੇ ਵਿੱਚੋਂ ਪੈਦਾ ਹੋ ਕੇ ਤੇ ਅੱਜ ਕਹਿ ਰਹੇ ਆ ਧਰਨੇ ਇਹਨਾਂ ਨੂੰ ਚੁੱਭਣ ਲੱਗ ਗਏ। ਇਹ ਕਿਸਾਨੀ ਅੰਦੋਲਨ ਵੇਲੇ ਕਿਸਾਨ ਮਜ਼ਦੂਰ ਏਕਤਾ ਦਾ ਨਾਅਰਾ ਮਾਰਦੇ ਸੀ, ਅਮਨ ਅਰੋੜਾ, ਕੁਲਤਾਰ ਸੰਧਵਾਂ ਵਰਗੇ। ਉੱਥੇ ਦਿੱਲੀ ਜਦੋਂ ਸਾਡਾ ਪਾਰਲੀਮੈਂਟ ਸੈਸ਼ਨ ਚੱਲਦਾ ਸੀ, ਸੈਂਟਰ ਸਰਕਾਰ ਦਾ। ਇੱਕ ਪਾਸੇ ਕਿਸਾਨਾਂ ਨੇ ਰਾਮਲੀਲਾ ਗਰਾਊਂਡ ਦੇ ਵਿੱਚ ਪਾਰਲੀਮੈਂਟ ਸੈਸ਼ਨ ਚਲਾਇਆ, ਉਹ ਸੈਸ਼ਨ ਦੇ ਵਿੱਚ ਮੈਂ ਗਿਆ, ਉਹਦੇ ਚ ਅੱਖੀਂ ਦੇਖਿਆ ਕੁਲਤਾਰ ਸੰਧਵਾਂ, ਅਮਨ ਅਰੋੜੇ ਵਰਗੇ ਹੱਥ ਬੰਨ੍ਹਦੇ ਸੀ ਵੀ ਸਾਨੂੰ ਇੱਕ ਮਿੰਟ ਇੱਥੇ ਬਹਿ ਹੀ ਜਾਣ ਦਿਓ। ਤੇ ਉਹਨਾਂ ਨੇ ਕੀ ਕੀਤਾ, ਮਾਈਕ ਭਾਲਦੇ ਸੀ, ਇੱਕ ਮਿੰਟ ਟਾਈਮ ਭਾਲਦੇ ਸੀ, ਉਹਨਾਂ ਨੂੰ ਟਾਈਮ ਤੱਕ ਨਹੀਂ, ਮਤਲਬ ਕਿ ਉਦੋਂ ਕਿਉਂਕਿ ਅਸੀਂ ਪਾਰਟੀ ਬਾਜੀ ਤੋਂ ਦੂਰ ਸੀ, ਅਸੀਂ ਉਹਨਾਂ ਨੂੰ ਕਿਵੇਂ ਟਾਈਮ ਆਂਹਦੇ ਸੀ ਇੱਕ ਮਿੰਟ ਹੀ ਦੇ ਦਿਓ, ਕਮ ਸੇ ਕਮ ਇੱਕ ਮਿੰਟ ਸਾਨੂੰ ਫੋਟੋ ਹੀ ਖਿਚਾ ਲੈਣ ਦਿਓ। ਉਦੋਂ ਅਸੀਂ ਚੰਗੇ ਲੱਗਦੇ ਸੀ, ਅੱਜ ਧਰਨੇ ਮਾੜੇ ਲੱਗਣ ਲੱਗ ਗਏ। ਅੱਜ ਅੱਜ ਮਤਲਬ ਕਿ ਇਹ ਕਹਿ ਰਹੇ ਪੈਦਲ ਸਰਕਾਰ ਚਲਾਉਣਾ ਚਾਹੁੰਦੇ ਆ। ਜੇ ਮੋਦੀ ਦੀ ਬਾਂਹ ਮਰੋੜੀ, ਤੇਰਾਂ ਮਹੀਨੇ ਉੱਥੇ ਬੈਠੇ ਤੇ ਭਾਈ ਖੇਤੀ ਕਾਲੇ ਕਾਨੂੰਨ ਤਾਂ ਹੀ ਵਾਪਸ ਕੀਤੇ ਐ, ਘਰੇ ਬੈਠਿਆਂ ਦੇ ਕੋਈ ਨਹੀਂ ਕਰਦਾ ਸੀ। ਤੇ ਜੇ ਤੁਹਾਡੀ ਬਾਂਹ ਮਰੋੜਾਂਗੇ ਤਾਂ ਕਿੱਤਾ ਸਾਡਾ ਫੇਰ ਹੀ ਬਚੂਗਾ, ਸਾਨੂੰ ਪਤਾ ਹੈ।
ਰਾਜੇਵਾਲ ਸਾਹਿਬ ਦਾ ਬਿਆਨ ਆਉਂਦਾ ਬਲਵੀਰ ਸਿੰਘ ਜੀ ਦਾ, ਉਹ ਕਹਿੰਦੇ ਨੇ, ਕਹਿੰਦੇ ਮੈਂ ਅਜਿਹਾ ਮੁੱਖ ਮੰਤਰੀ ਨਹੀਂ ਦੇਖਿਆ ਅੱਜ ਤੱਕ।
ਉਹ ਤਾਂ ਪਤਾ ਹੀ ਹੈ, ਉਹਨਾਂ ਨੇ ਸਹੀ ਕਿਹਾ ਵੀ ਉਹਨਾਂ ਦੀ ਅੱਸੀ ਸਾਲ ਦੀ ਉਮਰ ਹੋ ਗਈ, ਉਗਰਾਹਾਂ ਅੰਕਲ ਦੀ ਅੱਸੀ ਸਾਲ ਦੀ ਉਮਰ ਹੋ ਗਈ, ਝੰਡੇ ਅੰਕਲ ਦੀ ਪਝੱਤਰ ਸਾਲ ਦੀ ਉਮਰ ਹੋ ਗਈ, ਕੋਕਰੀ ਦੀ ਸੱਤਰ ਸਾਲ ਦੀ ਹੋ ਗਈ, ਸ਼ਿੰਗਾਰੇ ਮਾਨ ਦੀ ਪੈਂਹਠ ਸਾਲ ਦੀ ਉਮਰ ਹੈ। ਬਿਲਕੁਲ ਸਹੀ ਕਿਹਾ ਉਹਨਾਂ ਨੇ। ਅੱਜ ਤੱਕ ਨਹੀਂ, ਅਸੀਂ ਅਸੀਂ ਕਿਹੜਾ ਚਲੋ ਨਿਆਣੇ ਆ, ਚਲੋ ਅਸੀਂ ਜਥੇਬੰਦੀਆਂ 'ਚ ਹੁਣ ਆਏ ਆ, ਪੰਜ ਚਾਰ ਸਾਲ ਹੋ ਗਏ, ਵੀ ਅਕਸਰ ਦੇਖਦੇ ਸੀ ਵੀ ਜਦੋਂ ਕੋਈ ਮੁੱਖ ਮੰਤਰੀ ਆਗੂਆਂ ਨਾਲ, ਉਹ ਰਿਸਪੈਕਟਡ ਨੇ, ਸੰਯੁਕਤ KISAN MORCHA ਗਿਆ, ਉਹਨਾਂ ਦੇ ਆਗੂ ਗਏ ਆ ਜਿਨ੍ਹਾਂ ਨੂੰ ਪੰਜਾਹ ਸਾਲ ਹੋ ਗਏ ਲੜਦਿਆਂ ਨੂੰ, ਉਹ ਲੋਕਾਂ ਦੀ ਅਗਵਾਈ ਕਰ ਰਹੇ ਨੇ, ਉਹਨਾਂ ਨਾਲ ਲੋਕਾਂ ਨੂੰ ਆਸਾਂ ਨੇ, ਜੁੜੇ ਹੋਏ ਨੇ, ਉਹ ਲੋਕਾਂ ਦੀ ਗੱਲ। ਉਗਰਾਹਾਂ ਆਪਦਾ ਕੰਮ ਲੈ ਕੇ ਗਿਆ ਸੀ, ਰਾਜੇਵਾਲ ਆਪਦਾ ਲੈ ਕੇ ਗਿਆ ਸੀ, ਇਹ ਪਰਸਨਲ ਤਾਂ ਕੋਈ ਕੰਮ ਹੀ ਨਹੀਂ ਸੀ, ਇਹ ਇਹ ਲੋਕਾਂ ਦੇ ਕੰਮ ਸੀ, ਲੋਕਾਂ ਦੀਆਂ ਮੰਗਾਂ ਸੀ।
ਲੋਕਾਂ
ਪੰਜਾਬ ਸਰਕਾਰ ਨਾਲ ਸਹਿਮਤ। ਇੱਕ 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 ਤੁਹਾਡੇ ਮਾਧਿਅਮ ਰਾਹੀਂ ਕਹਿ ਦਿਆਂ, ਮਾਨ ਸਾਹਿਬ ਗੁੰਮਰਾਹ ਕਰ ਰਹੇ ਆ ਲੋਕਾਂ ਨੂੰ ਵੀ ਸੈਂਟਰ ਨਾਲ ਮੰਗਾਂ ਨੇ, ਸਾਡੇ ਨਾਲ ਕੋਈ ਮੰਗਾਂ ਨਹੀਂ, ਸਾਡੇ ਤੇ ਦਬਾਅ ਬਣਾ ਰਹੇ। ਬਿਲਕੁਲ ਕਿਉਂ ਨਹੀਂ ਤੁਹਾਡੇ ਨਾਲ ਮੰਗਾਂ?
ਉਹ ਤਾਂ ਕਹਿੰਦੇ ਪੰਜਾਬ ਦਾ ਨੁਕਸਾਨ ਹੀ ਬਹੁਤ ਕਰ ਰਹੇ ਨੇ ਕਿਸਾਨ, ਮੈਂ ਕਿਸੇ ਹਾਲ 'ਚ ਵੀ ਚੰਡੀਗੜ੍ਹ 'ਚ ਧਰਨਾ ਨਹੀਂ ਲਾਉਣ ਦੇਊਂਗਾ।
ਤੁਹਾਨੂੰ ਦਾ ਨੁਕਸਾਨ ਦਾ ਵੀ ਦੱਸ ਦਿੰਦਾ, ਜਿਹੜੀਆਂ ਪੰਜਾਬ ਨਾਲ ਮੰਗਾਂ ਮੈਂ ਤੁਹਾਨੂੰ ਦੱਸ ਦਿੰਦਾ, ਉਹਦੇ ਚ ਪੀ ਆਰ ਇੱਕ ਸੌ ਛੱਬੀ ਝੋਨਾ ਲਵਾਇਆ ਇਹਨਾਂ ਨੇ, ਉਹਦੀ ਵੱਡੀ ਪੱਧਰ ਤੇ ਇਹਨਾਂ ਨੇ ਲੁੱਟ ਕਰਾਈ। ਅਸੀਂ ਆਖਦੇ ਸੀ ਵੀ ਝੋਨਾ ਦੱਸੋ ਕਿਹੜਾ ਲਾਉਣ ਕਿਸਾਨ, ਵੀ ਉਹਦੀ ਤਾਂ ਲੁੱਟ ਹੋਈ ਹੈ, ਇੱਕ ਜੂਨ ਤੋਂ ਝੋਨਾ ਲਵਾਇਆ ਜਾਵੇ। ਸਮਾਰਟ ਮੀਟਰਾਂ ਦਾ ਮਸਲਾ ਸੀ, ਆਬਾਦਕਾਰੀ ਜ਼ਮੀਨਾਂ ਦਾ ਮਸਲਾ ਸੀ, ਕਿਸਾਨਾਂ ਦੇ ਕਰਜ਼ੇ ਦਾ ਮਸਲਾ ਸੀਗਾ, ਇਹ ਸਾਰੀਆਂ ਮੰਗਾਂ ਤਾਂ ਖੇਤੀ ਨਵੀਂ ਨਵੀਂ ਖੇਤੀ ਨੀਤੀ ਖਰੜੇ ਦਾ ਮਸਲਾ ਸੀਗਾ, ਇਹ ਸਾਰੀਆਂ ਮੰਗਾਂ ਪੰਜਾਬ ਸਰਕਾਰ ਨੇ, ਛੇ ਫਸਲਾਂ ਤੇ ਐਮ ਐਸ ਪੀ ਦਾ ਮਸਲਾ ਸੀ, ਮੂੰਗੀ ਦਾ, ਆਲੂਆਂ ਦਾ, ਗੋਭੀ ਦਾ ਮਸਲਾ ਸੀਗਾ, ਇਹ ਸਾਰੀਆਂ ਪੰਜਾਬ ਸਰਕਾਰ ਨਾਲ ਮਸਲਾ ਸੀਗਾ। ਤੇ ਪੰਜਾਬ ਸਰਕਾਰ ਨਾਲ ਕਿਉਂ ਨਹੀਂ, ਸੈਂਟਰ ਨਾਲ ਸਾਡੀਆਂ ਮੰਗਾਂ ਹੈਗੀਆਂ ਨੇ, ਸੈਂਟਰ ਨਾਲ ਅਸੀਂ ਲੜ ਰਹੇ ਹਾਂ। ਜਿਹੜੀਆਂ ਪੰਜਾਬ ਦੀ ਸਰਕਾਰ ਦੇ ਨਾਲ ਮੰਗਾਂ ਸੀ ਉਹਨਾਂ ਨਾਲ ਸਾਡਾ ਮਸਲਾ ਸੀ। BHAGWANT MAAN ਸਾਹਿਬ ਗੁੰਮਰਾਹ ਕਰ ਰਿਹਾ, ਅੱਜ ਇਹ ਕਹਿ ਰਿਹਾ ਇਹ ਫੈਕਟਰੀਆਂ ਕੰਪਨੀਆਂ ਆਉਣੀ ਨਹੀਂ ਦਿੰਦੇ, ਇਹ ਨੁਕਸਾਨ ਕਰ ਰਹੇ ਨੇ। ਅੱਜ ਭਾਈ ਅਸੀਂ ਨੁਕਸਾਨ ਕਰ ਰਹੇ ਹਾਂ, ਤੇ ਜਦੋਂ ਸੱਤਾ ਦੇ ਵਿੱਚੋਂ ਤੂੰ ਬਾਹਰ ਸੀ ਉਦੋਂ ਅਸੀਂ ਫਾਇਦਾ ਕਰ ਰਹੇ ਸੀ। ਤੁਸੀਂ ਪੱਤਰਕਾਰਾਂ ਦਾ ਤੁਸੀਂ ਗਲ ਘੁੱਟਤਾ, ਸੋਸ਼ਲ ਮੀਡੀਆ 'ਚ ਯੂਟਿਊਬਰਾਂ ਦਾ ਤੁਸੀਂ ਗਲ ਘੁੱਟਣ ਤੇ ਲੱਗੇ ਹੋ, ਕਮੈਂਟ ਤੁਸੀਂ ਕਰਨ ਤੇ ਲੱਗੇ ਹੋ, ਕਿਸਾਨਾਂ ਮਜ਼ਦੂਰਾਂ ਨੂੰ ਤੁਸੀਂ ਲਹਿਰਾਂ ਖਤਮ ਕਰਨ ਤੇ ਲੱਗੇ ਹੋ। ਫਿਰ ਐਂ ਤੁਸੀਂ ਭਾਈ ਭਾਵੇਂ ਲੋਕਾਂ ਨੂੰ ਹਰਾ ਲਓਗੇ, ਐਂ ਲੋਕਾਂ ਤੋਂ ਵੱਡੇ ਹੋਗੇ, ਐਂ ਤੁਸੀਂ ਲੋਕਾਂ ਦੇ ਮਨ ਜਿੱਤ ਲਓਗੇ? ਤੁਸੀਂ ਪਿੰਡਾਂ 'ਚ ਆਉਣਾ ਹੈ, ਪਿੰਡਾਂ 'ਚ ਲੋਕ ਤੁਹਾਨੂੰ ਭਜਾਉਣਗੇ, ਤੁਹਾਡੇ ਮਗਰ ਡਾਂਗਾ ਲੈ ਕੇ ਪੈਣਗੇ ਜਿਹੜੇ ਤੁਹਾਡੇ ਹਾਲਾਤ ਹੈ। ਤੇ ਤੁਸੀਂ ਕਿਹੋ ਜਿਹੇ ਬਿਆਨ ਦੇ ਰਹੇ ਹੋ, ਆਈਲੈਟਸ ਸੈਂਟਰਾਂ ਬਾਰੇ ਦੇ ਰਹੇ ਹੋ ਜਿੱਥੇ ਲੋਕਾਂ ਦੀ ਵੱਡੀ ਪੱਧਰ ਤੇ ਲੁੱਟ ਹੋਈ ਹੈ। ਫਿਰ ਤੁਹਾਨੂੰ ਮੈਂ ਇੱਕ ਚੀਜ਼ ਹੋਰ ਦੱਸ ਦਿਆਂ, ਜਿਹੜੀ ਬੱਸ ਦਾ ਡਰਾਈਵਰ ਮਾਨਸਿਕ ਸੰਤੁਲਨ ਖੋ ਜੇ, ਉਹ ਬੱਸ ਦੇ ਵਿੱਚ ਜਿਹੜੀਆਂ ਸਵਾਰੀਆਂ ਹੈ, ਉਹਨਾਂ ਦਾ ਤਾਂ ਰੱਬ ਹੀ ਰਾਖਾ ਹੁੰਦਾ। ਸਾਡਾ ਜਿਹੜਾ ਬੱਸ ਦਾ ਡਰਾਈਵਰ ਆ ਸਾਢੇ ਤਿੰਨ ਕਰੋੜ ਲੋਕਾਂ ਦਾ, ਉਹ ਮਾਨਸਿਕ ਸੰਤੁਲਨ ਆਪਦਾ ਖੋ ਚੁੱਕਿਆ। ਪਰਸੋਂ ਚੌਥੇ ਨੇ ਇੱਕ ਬਿਆਨ ਦਿੱਤਾ ਪਰਸੋਂ ਵੀ ਜਿਹੜੇ ਤਹਿਸੀਲਦਾਰ ਆ ਜਿਹੜੇ ਜਿਹੜੇ ਮੁਅੱਤਲ ਕੀਤੇ ਨੇ, ਚਲੋ ਉਹਨਾਂ ਦਾ ਕੋਈ ਮੈਟਰ ਹੋਣਾ ਉਹ ਚੀਜ਼ ਤੇ ਸਾਨੂੰ ਨਹੀਂ ਪਤਾ, ਵੀ ਆਦਾ ਉਹਨਾਂ ਦੀ ਥਾਂ ਮੈਂ ਰਜਿਸਟਰੀਆਂ ਹੈਡ ਮਾਸਟਰਾਂ ਦੀ ਡਿਊਟੀ ਲਾ ਦੂੰ, ਮੈਂ ਪ੍ਰਿੰਸੀਪਲਾਂ ਦੀ ਡਿਊਟੀ ਲਾ ਦੂੰ। ਵੀ ਹੈਡ ਮਾਸਟਰ ਪ੍ਰਿੰਸੀਪਲ ਭਾਵੇਂ ਰਜਿਸਟਰੀਆਂ ਕਰਨਗੇ ਆ ਕੇ, ਉਹਨਾਂ ਨੂੰ ਕੋਈ ਖਸਰੇ ਨੰਬਰ ਦਾ ਕੀ ਪਤਾ, ਉਹਨਾਂ ਨੂੰ ਇੰਤਕਾਲ ਨੰਬਰ ਦਾ ਕੀ ਪਤਾ, ਵੀ ਜਿਹੜਾ ਉਹਨਾਂ ਦਾ ਮਹਿਕਮਾ ਟੀਚਰ ਉਹ ਉਹ ਸਕੂਲ ਸੰਭਾਲਣਗੇ ਕਿ ਤੇਰੀਆਂ ਰਜਿਸਟਰੀਆਂ ਕਰਨਗੇ। ਚਲ ਇੰਨਾ ਤਾਂ ਅਸੀਂ ਮੰਨ ਸਕਦੇ ਹਾਂ ਵੀ ਨਾਇਬ ਤਹਿਸੀਲਦਾਰ ਨੂੰ ਤਹਿਸੀਲਦਾਰ ਬਣਾ ਦਿਆਂਗੇ, ਕਾਨੂੰਗੋ ਨੂੰ ਤਹਿਸੀਲਦਾਰ ਤੇ ਡਿਊਟੀ ਲਾ ਦਿਆਂਗੇ, ਪਟਵਾਰੀਆਂ ਦੀ ਡਿਊਟੀ ਲਾ ਦਿਆਂਗੇ, ਚਲ ਉਹਨਾਂ ਦਾ ਮਹਿਕਮਾ ਉਹ ਵਿਚਰਦੇ ਆ, ਉਹ ਰਿਕਾਰਡ ਨਾਲ ਨਿੱਤ ਮੱਥਾ ਮਾਰਦੇ ਆ, ਜਾਂ ਭਾਈ ਅਸੀਂ ਨਵੇਂ ਭਰਤੀ ਸ਼ੁਰੂ ਕਰ ਦਿਆਂਗੇ। ਵੀ ਇਹ ਚੀਜ਼ ਤਾਂ ਚੱਲ ਹਜਮ ਆਉਂਦੀ ਹੈ ਗੱਲ। ਇੱਕ ਐਈਂ ਬਿਆਨ ਛੱਡ ਦੇਣਾ ਵੀ ਮੈਂ ਪ੍ਰਿੰਸੀਪਲਾਂ ਦੀ ਲਾ ਦੂੰ ਡਿਊਟੀ, ਮੈਂ ਹੈਡ ਮਾਸਟਰਾਂ ਦੀ ਡਿਊਟੀ ਲਾ ਦੂੰ, ਵੀ ਉਹ ਰਜਿਸਟਰੀਆਂ ਕਰਿਆ ਕਰਨਗੇ, ਤੇ ਫਿਰ ਸਕੂਲਾਂ 'ਚ ਕੌਣ ਰਿਹਾ ਕਰੂਗਾ? ਜੇ ਉਹ ਰਜਿਸਟਰੀਆਂ ਤੇ ਲਾ ਦੇਗਾ ਸਕੂਲਾਂ 'ਚ ਭਾਈ ਫਿਰ ਕਿਹਨੂੰ ਬਿਠਾਏਗਾ? ਫਿਰ ਉਹ ਬੱਚੇ ਘਰਾਂ 'ਚ ਬਹਿ ਜਾਣ। ਇਹੋ ਜਿਹੇ ਹਾਸੋਹੀਣੇ ਬਿਆਨ ਦੇਣੇ, ਮੈਨੂੰ ਲੱਗਦਾ ਵੀ ਮੁੱਖ ਮੰਤਰੀ ਹੋ ਕੇ BHAGWANT MAAN ਨੂੰ ਆਪਦਾ ਮਾਨਸਿਕ ਸੰਤੁਲਨ ਆ ਪਹਿਲਾਂ ਉਹਨੂੰ ਠੀਕ ਕਰਨਾ ਚਾਹੀਦਾ।
ਮਾਨ ਸਾਹਿਬ ਦਾ ਬਿਆਨ ਆਉਂਦਾ, ਕਹਿੰਦੇ ਮੈਨੂੰ ਕੱਲੀ ਕਿਸਾਨਾਂ ਦੀ ਨਹੀਂ, ਮੈਨੂੰ ਬਾਕੀ ਦੇ ਜਿਹੜੇ ਮੇਰੇ ਲੋਕ ਹੈ ਤਿੰਨ ਤਿੰਨ ਕਰੋੜ ਦੀ ਆਬਾਦੀ ਦੇ, ਉਹਨਾਂ ਦਾ ਵੀ ਫਿਕਰ ਹੈ।
ਤੇ ਜੇ ਉਹ ਜੇ ਕਿਸਾਨ ਜਿਉਂਦਾ ਰਹੂਗਾ ਤਾਂ ਉਹ ਸਾਢੇ ਤਿੰਨ ਕਰੋੜ ਲੋਕ ਉਹ ਜਿਉਂਦੇ ਰਹਿਣਗੇ। ਜੇ ਕਿਸਾਨ ਨਾ ਰਿਹਾ ਤੇ ਦੁਕਾਨਦਾਰ ਨਹੀਂ ਰਹਿਣਾ, ਛੋਟਾ ਵਪਾਰੀ ਨਹੀਂ ਰਹਿਣਾ, ਛੋਟਾ ਮੌਲ ਵਾਲਾ ਨਹੀਂ ਰਹਿਣਾ, ਛੋਟਾ ਦੁਕਾਨਦਾਰ ਨਹੀਂ ਰਹਿਣਾ, ਤੇ ਇੱਥੇ ਲੋਕ ਨਹੀਂ ਰਹਿਣੇ। ਜਿਹੜੇ ਕਣਕ ਕਿਸਾਨ ਅੱਜ ਚਾਲੀ ਰੁਪਈਏ ਆਟਾ ਮਿਲਦਾ ਚੱਕੀ ਤੇ ਲੈਣਾ ਤਾਂ, ਤੇ ਜੇ ਕਿਸਾਨ ਨਾ ਰਿਹਾ ਤੇ ਢਿੱਡ ਤਾਂ ਭਰਨਾ ਹੀ ਹੈ, ਰੋਟੀ ਤਾਂ ਖਾਣੀ ਹੈ, ਤੇ ਲੋਕ ਕਿੱਥੋਂ ਖਾਣਗੇ? ਤੁਸੀਂ ਹਾਲਾਤ ਕਿਹੜੇ ਆ? ਜੇ ਸਾਡੀਆਂ ਮੰਡੀਆਂ ਨਾ ਰਹੀਆਂ ਤੇ ਜਿਹੜਾ ਮੰਡੀ ਦੇ ਵਿੱਚ ਉੱਥੇ ਬੋਰੀ ਭਰਦਾ ਹੈ, ਟਰੱਕ ਯੂਨੀਅਨ ਵਾਲੇ ਟਰੱਕਾਂ ਤੇ ਢੋਂਦੇ ਹੈ, ਉਹਨਾਂ ਨੂੰ ਰੁਜ਼ਗਾਰ ਮਿਲਦਾ, ਉੱਥੇ ਪਾਣੀ ਪਿਆਉਂਦਾ ਹੈ, ਇੰਸਪੈਕਟਰ ਬੋਲੀ ਲਾਉਂਦਾ ਹੈ, ਤੇ ਉਹ ਲੋਕ ਕਿੱਧਰ ਜਾਣਗੇ? ਖੇਤੀ ਨਾਲ ਸਾਰਾ ਕਿੱਤਾ ਜੁੜਿਆ ਹੋਇਆ ਹੈ। ਇਹ ਲੋਕਾਂ ਦੇ ਮੁੱਦੇ ਆ, ਨਾ ਕਿ ਕਿਸਾਨਾਂ ਦੇ ਆ। ਕਿਸਾਨ ਦੇ ਨਾਲ ਮਜ਼ਦੂਰ ਹੈ। ਕੱਲ ਇੱਕ ਇਹ ਚੀਜ਼ ਮੋਰਚੇ ਦੇ ਇਹ ਖਿਲਾਫ ਕਰਨਾ ਚਾਹੁੰਦੇ ਸੀ ਵੀ ਖਣੀ ਬੌਖਲਾਹਟ ਦੇ ਵਿੱਚ ਆ ਕੇ ਕਿਸਾਨ ਗੁੱਸੇ ਦੇ ਵਿੱਚ ਆ ਕੇ ਵੀ ਇਹ ਆ ਕੇ ਸੜਕਾਂ ਰੋਕਣਗੇ ਤੇ ਲੋਕਾਂ ਦਾ ਆਪਸ ਵਿੱਚ ਟਕਰਾਅ ਹੋਊਗਾ, ਪਿੰਡਾਂ ਦੇ ਵਿੱਚ ਸ਼ਹਿਰਾਂ ਦੇ ਵਿੱਚ ਇਹ ਗੱਲਾਂ ਜਾਣਗੀਆਂ ਵੀ ਕਿਸਾਨਾਂ ਨੇ ਸੜਕਾਂ ਜਾਮ ਕਰਤੀਆਂ।
ਲੋਕਾਂ ਨੂੰ ਖਰਾਬ ਕਰਦੇ ਆ ਕਿਸਾਨ।
ਹਾਂ, ਤੇ ਇਹਨੂੰ ਸ਼ਾਇਦ ਇਹ ਨਹੀਂ ਪਤਾ ਵੀ ਉਹਨਾਂ ਨੂੰ ਪੰਜਾਹ ਪੰਜਾਹ ਸਾਲ ਹੋ ਗਏ ਆਗੂਆਂ ਨੂੰ ਲੜਦਿਆਂ ਨੂੰ, ਤੇਰੀ ਉਹ ਢਿੱਡ ਦੀ ਗੱਲ ਬੁੱਝਦੇ ਨੇ। ਅਸੀਂ ਕੱਲ ਕੀ ਕੀਤਾ, ਘਰਾਂ ਚੋਂ ਬਾਹਰ ਆਏ ਆ, ਪੂਰੀ ਤਿਆਰੀ ਨਾਲ ਆਏ ਆ, ਨਹੀਂ ਜਾਣ ਦਿੱਤਾ ਕੋਈ ਗੱਲ ਨਹੀਂ, ਸਰਕਾਰਾਂ ਕੋਲੇ ਹਥਿਆਰ ਹੈ, ਪੁਲਿਸ ਹੈ, ਫੌਜਾਂ ਹੈ, ਕੋਈ ਗੱਲ ਨਹੀਂ ਭਾਈ ਤਕੜੇ ਆਓ। ਅਸੀਂ ਆਪਦਾ ਸਾਈਡ ਤੇ ਰਹਿ ਕੇ ਆਪਦੀ ਗੱਲ ਪਹੁੰਚਾਈ, ਕਿਸੇ ਨੂੰ ਤਕਲੀਫ ਨਹੀਂ ਆਉਣ ਦਿੱਤੀ। ਪ੍ਰਸ਼ਾਸਨ ਨੇ, ਇਹਨਾਂ ਦੀ ਪੁਲਿਸ ਨੇ ਲੋਕਾਂ ਦੇ ਰਾਹ ਬੰਦ ਕੀਤੇ ਹੋਏ ਸੀ। ਜਿਹੜੀ ਸੜਕ ਤੇ ਕਿਸਾਨ ਸਾਈਡ ਤੇ ਬੈਠੇ ਆ ਉਹ ਸੜਕ ਤੇ ਵੀ ਪੁਲਿਸ, ਜਿਹੜੀ ਸੜਕ ਤੇ ਕੋਈ ਕਿਸਾਨਾਂ ਦਾ ਲੈਣਾ ਦੇਣਾ ਹੀ ਨਹੀਂ ਉਸ ਤੇ ਇਹਨਾਂ ਨੇ ਟਰੱਕ ਟੇਢੇ ਕਰਕੇ ਤੇ ਪੁਲਿਸ ਠੱਲੀ ਹੋਈ। ਵੀ ਉੱਥੇ ਕੀ ਮਤਲਬ ਹੈ? ਜਦੋਂ ਅਸੀਂ ਕੋਈ ਲਾਂਘਾ ਹੀ ਨਹੀਂ ਰੋਕਿਆ ਤੇ ਤੁਸੀਂ ਕਾਹਦੇ 'ਚ ਲਾਂਘਾ ਰੋਕਦੇ ਹੋ?
ਕੱਲ BHAGWANT MAAN ਦਾ ਚਿੱਠਾ ਸਾਹਮਣੇ ਆਇਆ, ਜਿਹੜਾ ਇਹ ਕਰਾਉਣਾ ਚਾਹੁੰਦਾ ਸੀ। ਬਿਲਕੁਲ ਨਹੀਂ, ਸਾਡਾ ਕੰਮ ਲੋਕਾਂ ਦੀਆਂ ਪਰੇਸ਼ਾਨੀਆਂ ਹੱਲ ਕਰਨਾ ਹੈ, ਨਾ ਕਿ ਕਿਸੇ ਨੂੰ ਪਰੇਸ਼ਾਨ ਕਰਨਾ। ਧਰਨਾ ਲਾਉਣਾ ਮਜਬੂਰੀ ਹੈ, ਲੋਕਾਂ ਦਾ ਹੀ ਮਜਬੂਰੀ ਬਣੀ ਖੜੀ ਹੈ। ਜੇ ਸਾਡੇ ਧਰਨਾ ਮੁਜ਼ਾਹਰਾ ਨਾ ਰਿਹਾ, ਸਾਡੀਆਂ ਜ਼ਮੀਨਾਂ ਨਹੀਂ ਰਹਿਣੀਆਂ। ਇਹ ਆਦਾ ਇੱਕ ਫੈਕਟਰੀਆਂ ਨਹੀਂ ਆਉਣ ਦਿੰਦੇ, ਕੰਪਨੀਆਂ ਨਹੀਂ ਆਉਣ ਦਿੰਦੇ। ਭਾਰਤਮਾਲਾ ਵਾਲਾ ਪ੍ਰੋਜੈਕਟ ਬਣ ਗਿਆ ਸਾਡਾ, ਉਹਨੂੰ ਕੀ ਲਾਭ ਹੈ? ਨਾ ਤਾਂ ਸਾਡਾ ਟਰੈਕਟਰ ਜਾਂਦਾ, ਨਾ ਕਾਰ ਜਾਂਦੀ ਹੈ, ਨਾ ਜੀਪ ਜਾਂਦਾ, ਨਾ ਮੋਟਰਸਾਈਕਲ ਜਾਂਦਾ, ਤੇ ਉਹ ਭਾਰਤਮਾਲਾ ਪ੍ਰੋਜੈਕਟ ਦਾ ਕੀ ਹੈ? ਉਹ ਤਾਂ ਇਹ ਕਾਰਪੋਰੇਟਾਂ ਦੇ ਵਪਾਰ ਚੱਲਣੇ ਆ। ਸਾਡੇ ਆ ਹਾਈਵੇ ਬਣ ਗਏ, ਹਾਈਵੇ ਤੇ ਨਾ ਸਾਡਾ ਬਲਦ ਵਾਲਾ ਗੱਡਾ ਜਾਵੇ, ਨਾ ਸਾਡਾ ਮੈਸੀ ਟਰੈਕਟਰ ਜਾਵੇ, ਤੇ ਹਾਈਵੇ ਦਾ ਸਾਨੂੰ ਕੀ ਭਾਅ? ਇਹ ਤਾਂ ਇੱਕ ਇੱਥੇ ਟੋਲ ਪਲਾਜ਼ੇ ਬਣਾ ਕੇ ਕਾਰਪੋਰੇਟਾਂ ਦੀ ਸਾਡੀ ਲੁੱਟ ਕਰ ਰਹੇ ਆ। ਅਸੀਂ ਤਾਂ ਕਿਸਾਨਾਂ ਦਾ ਫਾਇਦਾ ਕੀਤਾ ਹੈ। ਮੰਡੀਆਂ ਦੇ ਵਿੱਚ ਬਈ ਯਾਰ ਸੜਕਾਂ ਤਾਂ ਅਸੀਂ ਉਦੋਂ ਨਹੀਂ ਜਾਮ ਕੀਤੀਆਂ ਜਦੋਂ ਮੰਡੀਆਂ ਦੇ ਵਿੱਚ ਝੋਨੇ ਦੀ ਦਸ ਦਸ ਕਿਲੋ ਦੀ ਕਾਟ ਲੱਗ ਰਹੀ ਸੀ, ਜਦੋਂ ਕਿਸਾਨਾਂ ਦਾ ਝੋਨਾ ਨਹੀਂ ਚੱਕਿਆ ਜਾਂਦਾ ਸੀ। ਸੜਕਾਂ ਤਾਂ ਅਸੀਂ ਉਸ ਸਮੇਂ ਨਹੀਂ ਜਾਮ ਕੀਤੀਆਂ। ਉਦੋਂ ਅਸੀਂ ਕੀ ਜਾਮ ਕੀਤਾ? ਟੋਲ ਪਲਾਜ਼ੇ ਫ੍ਰੀ ਕੀਤੇ ਜਾ ਕੇ, ਲੋਕਾਂ ਦੀ ਲੁੱਟ ਹੋਣੋਂ ਬਚਾਈ। ਮੈਂ ਪੰਜਾਬ ਦੇ ਲੋਕਾਂ ਨੂੰ ਇਹ ਕਹਿਣਾ ਵੀ ਭਰਾਵੋ, ਉਦੋਂ ਲੁੱਟ ਬਚਾਈ ਜਿਹੜੀ ਤੁਹਾਡੀ ਜੇਬਾਂ 'ਚ ਹੁੰਦੀ ਹੈ। ਜਦੋਂ ਤੁਸੀਂ ਚੰਡੀਗੜ੍ਹ ਨੂੰ ਜਾਂਦੇ ਆ, ਦੋ ਦੋ ਹਜ਼ਾਰ ਰੁਪਇਆ ਟੋਲ ਟੈਕਸ ਦਿੰਦੇ ਆ, ਉਹ ਸਾਰੇ ਟੋਲ ਫ੍ਰੀ ਕੀਤੇ। ਸੜਕਾਂ ਤਾਂ ਅਸੀਂ ਉਦੋਂ ਨਹੀਂ ਰੋਕੀਆਂ, ਸੜਕਾਂ ਤਾਂ ਸਾਡਾ ਮਕਸਦ ਹੀ ਨਹੀਂ ਰੋਕਣਾ, ਨਾ ਅਸੀਂ ਰੋਕੀਏ। ਸੜਕ ਉਦੋਂ ਰੁਕਦੀ ਹੈ ਕੋਈ ਘੰਟਾ ਘੜੀ, ਜਦੋਂ ਪੂਰੀ ਤਰ੍ਹਾਂ ਕੋਈ ਮੋਰਚਾ ਫਸ ਜੇ, ਜਦੋਂ ਜਮਾਂ ਨਹੀਂ ਸਰਦਾ, ਉਦੋਂ ਜਾ ਕੇ ਕੋਈ ਮੁੱਖ ਮੰਤਰੀ ਦੇ ਪ੍ਰਧਾਨ ਮੰਤਰੀ ਦੇ ਆਪਾਂ ਡਾਂਗ ਨਹੀਂ ਮਾਰ ਸਕਦੇ, ਉਦੋਂ ਮਜਬੂਰੀ ਦੇ ਵਿੱਚ ਸੜਕ ਰੋਕਣੀ ਪੈਂਦੀ ਹੈ ਘੰਟਾ ਘੜੀ। ਨਹੀਂ, ਅਸੀਂ ਸਾਡਾ ਸ਼ੌਂਕ ਨਹੀਂ ਸੜਕਾਂ ਰੋਕਣੀਆਂ। ਪੰਜਾਬ ਦੇ ਲੋਕਾਂ ਨੂੰ ਆਖਦੇ ਆ ਵੀ ਡੰਡੇ ਦੇ ਵਿੱਚ ਝੰਡਾ ਪਾ ਕੇ ਆਓ, ਜੇ ਭਾਈ ਆ ਜ਼ਮੀਨਾਂ ਬਚਾਉਣੀਆਂ, ਫਸਲਾਂ ਬਚਾਉਣੀਆਂ, ਐਸ ਮੋਰਚੇ ਦਾ ਸਾਥ ਦਿਓ। ਜਿਹੜੀਆਂ ਰਹਿੰਦੀਆਂ ਮੰਗਾਂ ਸੈਂਟਰ ਨਾਲ ਮਨਾਵਾਂਗੇ, ਸੌਰੀ ਪੰਜਾਬ ਸਰਕਾਰ ਨੂੰ ਇਹ ਸਿੱਟਾਂਗੇ, ਮਨਾਵਾਂਗੇ ਮੰਗਾਂ, ਤਾਂ ਫੇਰ ਹੀ ਮੋਦੀ ਨੂੰ ਸਿੱਟਾਂਗੇ। ਜੇ ਪੰਜਾਬ ਸਰਕਾਰ ਨਾਲ ਸਿੱਟੀ ਗਈ, ਫਿਰ ਮੋਦੀ ਤਾਂ ਉਦੋਂ ਵੀ ਪੁੱਛਰ ਜੂ।
ਜੀ ਬਾਈ, ਲਾਸਟ ਸਵਾਲ ਕਰਦਾ, ਕੀ ਹੁਣ ਕਿਸਾਨ ਜਾਣਗੇ ਚੰਡੀਗੜ੍ਹ ਵੱਲ?
ਤੇ ਸਾਡਾ ਚੰਡੀਗੜ੍ਹ ਜਾਣਾ ਜਾਂ ਕਿੱਧਰ ਜਾਣਾ, ਇਹ ਸੰਯੁਕਤ ਮੋਰਚਾ ਦੱਸੂਗਾ। ਮੋਰਚੇ ਦੇ ਵਿੱਚ ਜੇ ਤਬਦੀਲੀ ਆਉਂਦੀ ਹੈ ਤਾਂ ਉਸ ਤਰੀਕੇ ਨਾਲ ਜਾਵਾਂਗੇ। ਜੇ ਮੋਰਚੇ ਦੀ ਕਾਲ ਆ ਗਈ ਵੀ ਆਪਾਂ ਚੰਡੀਗੜ੍ਹ ਜਾਣਾ, ਬਿਲਕੁਲ ਜਾਵਾਂਗੇ। ਟਰਾਲੀਆਂ ਜਿਉਂਦੀ ਤਿਉਂ ਤਿਆਰ ਖੜੀਆਂ, ਰਾਸ਼ਨ ਉਹਨਾਂ ਦੇ ਵਿੱਚ ਪਿਆ, ਉਵੇਂ ਅਸੀਂ ਠੱਲਤੀਆਂ ਵੀ ਜਦੋਂ ਸਾਨੂੰ ਕਾਲ ਆਊਗੀ ਸੰਯੁਕਤ ਮੋਰਚੇ ਦੀ, ਉਦੋਂ ਅਸੀਂ ਚਾਬੀ ਮਰੋੜਾਂਗੇ ਤੇ ਜਾਵਾਂਗੇ। ਲੋਕਾਂ ਨੂੰ ਆਖਦੇ ਆ ਵੀ ਮੈਦਾਨ ਦੇ ਵਿੱਚ ਆ ਜਾਓ, ਜੇ ਇਹ ਸਾਰਾ ਕੁਛ ਸਿਸਟਮ ਬਚਾਉਣਾ ਤੇ ਇਹਦੇ ਚੁਟਕਲਿਆਂ ਤੋਂ ਬਾਹਰ ਨਿਕਲੋ। ਚੁਟਕਲਿਆਂ ਨਾਲ ਤੇ ਕੱਲੀਆਂ ਗੱਲਾਂ ਨਾਲ ਕਿਤੇ ਸਰਕਾਰਾਂ ਨਹੀਂ ਚੱਲਦੀਆਂ, ਤੇ ਇਹਦਾ ਮਾਨਸਿਕ ਸੰਤੁਲਨ ਇਹਨੂੰ ਠੀਕ ਕਰਨਾ ਚਾਹੀਦਾ। ਤੇ ਅਮਨ ਅਰੋੜੇ ਨੂੰ ਮੈਂ ਬੇਨਤੀ ਕਰਦਾ ਵੀ ਤੂੰ ਉਹੀ ਬੰਦਾ ਹੈ, ਆਪਦੀ ਭਾਸ਼ਾ ਜਿਹੜੀ ਉਹ ਆਪਦੀ ਸੈੱਟ ਕਰ, ਵੀ ਜਿਹੜੀ ਤੂੰ ਆਂਦਾ ਬਾਂਹ ਮਰੋੜ ਕੇ ਕੰਮ ਕਰਾਉਣਾ ਚਾਹੁੰਦੇ ਆ, ਪੈਦਲ ਸਰਕਾਰ ਚਲਾਉਣਾ ਚਾਹੁੰਦੇ ਆ। ਤੂੰ ਅੱਜ ਲੋਕਾਂ ਤੋਂ ਵੱਡਾ ਨਹੀਂ ਹੋ ਗਿਆ। ਸਰਕਾਰਾਂ ਕੁਰਸੀਆਂ ਕਿਤੇ ਸਦਾ ਨਹੀਂ ਰਹਿੰਦੀਆਂ। ਤੁਹਾਡੇ ਪੌਣੇ ਦੋ ਸਾਲ ਰਹਿ ਗਏ ਤੇ ਲੋਕਾਂ ਨੇ ਤੁਹਾਨੂੰ ਪਿੰਡਾਂ 'ਚ ਨਹੀਂ ਵੜਨ ਦੇਣਾ, ਤੇ ਉਹ ਮੋਦੀ ਵਾਲੀ ਭਾਸ਼ਾ ਅੱਜ ਤੁਸੀਂ ਬੋਲ ਰਹੇ ਹੋ।
ਜੀ ਸ਼ੁਕਰੀਆ ਬਾਈ।